ਮੁਸ਼ਕਲ ਤਾਂ ਸਾਧ ਸੰਗਤ ਬਹੁਤ ਬਣੀ, ਆਪਾਂ ਅਜੋਕੇ ਸਮੇਂ ਦੀਆਂ ਕੁਝ ਗੱਲਾਂ ਕਰ ਸਕੀਏ। ਤੁਸੀਂ ਬੜੇ ਭਾਗਾਂ ਵਾਲੇ ਹੋ, ਕਿਸਮਤ ਵਾਲੇ ਹੋ ਕਿ ਤੁਸੀਂ ਅੱਜ ਦੇ ਦਿਨ ਇਹ ਪ੍ਰਕਾਸ਼ ਪੁਰਬ ਮਨਾ ਰਹੇ ਹੋ। ਨਹੀਂ ਤਾਂ ਮੁਆਫ ਕਰਨਾ, ਅੱਜ ਸਿੱਖ ਕੌਮ ਨੂੰ ਬੜੀ ਬੁੱਧੀਜੀਵੀ ਕੌਮ ਆਖਿਆ ਜਾਂਦਾ ਹੈ, ਪਰ ਜਦੋਂ ਸਾਡੇ ਪ੍ਰਕਾਸ਼ ਪੁਰਬ ਆਉਂਦੇ ਹੈ ਉਸ ਵਕਤ ਇਹ ਸਾਰੇ ਸਾਧ ਸੰਗਤ ਸੌਂ ਜਾਂਦੇ। ਰੱਬ ਜਾਣਦਾ ਅੱਜ ਤੱਕਰ ਸਿੱਖ ਕੌਮ ਦੇ ਕੋਲੋਂ ਇਹ ਫੈਸਲਾ ਨਹੀਂ ਹੋ ਸਕਿਆ ਵੀ ਸਿੱਖ ਕੌਮ ਕਿਹੜੇ ਦਿਨ ਗੁਰਪੁਰਬ ਮਨਾਵੇ। ਇਹ ਸਾਡਾ ਦੁਰਭਾਗ ਹੈ ਸਾਧ ਸੰਗਤ। ਯਤਨ ਕੀਤਾ ਸੀ ਪਾਲ ਸਿੰਘ ਪੁਰੇਵਾਲ, ਉਹਨਾਂ ਨੇ ਨਾਨਕਸ਼ਾਹੀ ਕੈਲੰਡਰ ਤਿਆਰ ਕੀਤਾ, ਬਹੁਤ ਮਿਹਨਤ ਲਾ ਕੇ ਸਾਧ ਸੰਗਤ। ਪੁਰਾਣੇ ਸਮੇਂ ਦੀਆਂ ਸਾਰੀਆਂ ਤਰੀਕਾਂ ਸਾਧ ਸੰਗਤ ਉਹਨਾਂ ਨੇ ਦੇਖ ਕੇ, ਉਹਨਾਂ ਨੂੰ ਪਰਖ ਕੇ ਉਸ ਹਿਸਾਬ ਦੇ ਨਾਲ ਸਾਰੀਆਂ ਡੇਟਾਂ ਫਿਕਸ ਕਰ ਦਿੱਤੀਆਂ ਸੀ। ਪਰ ਸਾਧ ਸੰਗਤ ਜਿਨ੍ਹਾਂ ਦੀਆਂ ਦੁਕਾਨਾਂ ਬੰਦ ਹੋਣੀਆਂ ਸੀ ਉਹਨਾਂ ਨੇ ਰੌਲਾ ਪਾਉਣਾ ਸ਼ੁਰੂ ਕਰ ਦਿੱਤਾ। ਹੁਣ ਦੁਕਾਨਾਂ ਕਿਹਨਾਂ ਦੀਆਂ ਬੰਦ ਹੁੰਦੀਆਂ? ਜਿਹੜੇ ਡੇਰੇਦਾਰ ਬੈਠੇ ਸਾਧ ਸੰਗਤ ਜੀ, ਜਿਨ੍ਹਾਂ ਦਾ ਕੰਮ ਹੀ ਮੱਸਿਆ ਤੇ ਚੱਲਦਾ ਆ, ਜਿਨ੍ਹਾਂ ਦਾ ਕੰਮ ਹੀ ਪੁੰਨਿਆਂ ਤੇ ਚੱਲਦਾ ਆ। ਜੇ ਪੁੰਨਿਆ ਹੋਵੇਗੀ ਤਾਂ ਸੰਗਤ ਡੇਰੇ ਜਾਵੇਗੀ, ਜੇ ਮੱਸਿਆ ਹੋਵੇਗੀ ਤਾਂ ਸੰਗਤ ਡੇਰੇ ਜਾਵੇਗੀ। ਹੁਣ ਜਿਹੜਾ ਇਹ ਕੈਲੰਡਰ ਸੀ ਇਹਨੇ ਪੁੰਨਿਆ ਮੱਸਿਆ ਸਭ ਕੁਝ ਖਤਮ ਕਰ ਦਿੱਤੀ। ਹੁਣ ਤੁਸੀਂ ਤੁਹਾਡੇ ਮਨ ਵਿੱਚ ਸਵਾਲ ਉੱਠਿਆ ਹੋਵੇਗਾ ਵੀ ਜੇ ਪੁੰਨਿਆ ਮੱਸਿਆ ਖਤਮ ਹੋ ਗਈ ਹੈ ਤੇ ਫਿਰ ਆਪਾਂ ਕਰਾਂਗੇ ਕੀ? ਸਾਧ ਸੰਗਤ, ਤੁਸੀਂ ਬਾਣੀ ਪੜ੍ਹਨ ਸੁਣਨ ਵਾਲੇ ਬੈਠੇ ਹੋ, ਮੁਆਫ ਕਰਨਾ, ਜਦੋਂ ਤੁਸੀਂ ਬਾਰਾਂ ਮਾਹਾਂ ਦਾ ਪਾਠ ਪੜ੍ਹੋਗੇ ਤੇ ਮੇਰੇ ਸਤਿਗੁਰੂ ਗੁਰੂ ਪਾਤਸ਼ਾਹ ਜੀ ਨੇ ਤਾਂ ਇੱਥੇ ਪੂਰੇ ਬਾਰਾਂ ਮਾਹਾਂ ਦੇ ਵਿੱਚ ਕਿਤੇ ਵੀ ਪੁੰਨਿਆ ਦਾ ਜ਼ਿਕਰ ਨਹੀਂ ਕੀਤਾ, ਕਿਤੇ ਮੱਸਿਆ ਦਾ ਜ਼ਿਕਰ ਨਹੀਂ ਕੀਤਾ, ਇੱਕੋ ਗੱਲ ਦਾ ਜ਼ਿਕਰ ਕੀਤਾ ਵੀ ਸੱਜਣਾ ਜਿਸ ਟਾਈਮ ਜਿਸ ਵਕਤ ਵੀ ਤੂੰ ਬਾਣੀ ਦੇ ਨਾਲ ਜੁੜ ਜਾਵੇਂ, ਮਹਾ ਦਿਵਸ ਮੂਰਤ ਭਲੇ ਜਿਸ ਕੋ ਨਦਰ ਕਰੇ, ਨਾਨਕ ਮੰਗੈ ਦਰਸ ਦਾਨ ਕਿਰਪਾ ਕਰੋ ਹਰੇ। ਮਹਾਰਾਜ ਕਹਿੰਦੇ ਕੋਈ ਮਹੀਨਾ ਹੋਵੇ, ਕੋਈ ਦਿਨ ਹੋਵੇ, ਉਹ ਸਾਰਾ ਭਲਾ ਹੈ ਜਿਸ ਦਿਨ ਤੂੰ ਬਾਣੀ ਦੇ ਨਾਲ ਜੁੜ।
ਹੁਣ ਜਿਨ੍ਹਾਂ ਦੀਆਂ ਦੁਕਾਨਾਂ ਬੰਦ ਹੁੰਦੀਆਂ ਸੀ, ਉਹਨਾਂ ਨੇ ਇਸ ਕੈਲੰਡਰ ਦਾ ਵਿਰੋਧ ਕੀਤਾ। ਇਸ ਕੈਲੰਡਰ ਨੂੰ ਸਾਧ ਸੰਗਤ ਡੇਰੇਦਾਰਾਂ ਵੱਲੋਂ ਤੇ ਆਰ ਐਸ ਐਸ ਦਾ ਮੁਖੀ ਉਹਨੇ ਸਾਧ ਸੰਗਤ ਬਿਆਨ ਦੇ ਕੇ ਇਹਨੂੰ ਬੰਦ ਕਰਾਇਆ। ਇੱਕ ਬੇਨਤੀ ਸੁਣਿਓ ਮੈਨੂੰ ਸਾਧ ਸੰਗਤ, ਥੋੜ੍ਹੀ ਜਿਹੀ ਬੇਨਤੀ ਕਰਨੀ ਚਾਹੁੰਦਾ। ਤੁਸੀਂ ਨਾ ਅੱਜ ਅਜੋਕੇ ਸਮੇਂ ਦੇ ਵਿੱਚ ਗੂਗਲ ਤੇ ਜਾ ਕੇ ਤੁਸੀਂ ਜਦੋਂ ਇਸ ਚੀਜ਼ ਨੂੰ ਸਰਚ ਕਰੋਗੇ, ਨਾਨਕਸ਼ਾਹੀ ਕੈਲੰਡਰ ਦਾ ਜਦੋਂ ਤੁਸੀਂ ਭਰੋਗੇ, ਤੁਹਾਨੂੰ ਸਾਰਾ ਜਿਹੜਾ ਬਾਇਓ ਡੇਟਾ ਮਿਲ ਜਾਣਾ। ਜਿਹੜਾ ਆ ਗੁਰਪੁਰਬ ਜਿਹੜਾ ਕੱਲ੍ਹ ਨੂੰ ਸੰਗਤ ਮਨਾ ਰਹੀ ਹੈ, ਇਹ ਸਾਧ ਸੰਗਤ ਚੰਦਰ ਕੈਲੰਡਰ ਦੇ ਹਿਸਾਬ ਦੇ ਨਾਲ ਮਨਾ ਰਹੇ ਆ। ਜਿਹੜਾ ਚੰਦਰ ਕੈਲੰਡਰ ਹੈ, ਜਿਹੜਾ ਚੰਦਰਮਾ ਦੇ ਹਿਸਾਬ ਦੇ ਨਾਲ ਚੱਲਦਾ ਹੈ, ਉਸ ਦੇ ਮੁਤਾਬਕ ਸਾਲ ਦੇ ਵਿੱਚ ਤਿੰਨ ਸੌ ਛਪੰਜਾ ਦਿਨ। ਜੇ ਆਪਾਂ ਉੱਦਾਂ ਸਾਲ ਦੇ ਦਿਨਾਂ ਦੀ ਗੱਲ ਕਰੀਏ ਤਾਂ ਤਿੰਨ ਸੌ ਪੈਂਹਠ ਬਣਦੇ ਆ, ਪਰ ਚੰਦਰ ਦੇ ਹਿਸਾਬ ਦੇ ਨਾਲ ਤਿੰਨ ਸੌ ਛਪੰਜਾ ਦਿਨ ਹੈ। ਇਸੇ ਕਰਕੇ ਸਾਧ ਸੰਗਤ ਲਗਭਗ ਸਾਢੇ ਦਸ ਦਿਨ, ਗਿਆਰਾਂ ਦਿਨ ਦਾ ਹਰ ਵਾਰੀ ਫਰਕ ਪੈਂਦਾ ਹੈ। ਤੇ ਯਾਦ ਰੱਖਿਓ, ਇਹ ਹਰ ਸਾਲ ਗਿਆਰਾਂ ਦਿਨ ਸਾਧ ਸੰਗਤ ਜਿਹੜਾ ਇਹ ਸਾਲ ਛੋਟਾ ਹੁੰਦਾ ਹੈ, ਤੇ ਹਰ ਸਾਲ ਜਿਹੜਾ ਗਿਆਰਾਂ ਦਿਨ ਗੁਰਪੁਰਬ ਅੱਗੇ ਪਿੱਛੇ ਹੋਣਾ ਹੀ ਹੈ, ਜਿਹੜਾ ਚੰਦਰ ਦੇ ਹਿਸਾਬ ਦੇ ਨਾਲ ਮਨਾਇਆ ਜਾਂਦਾ। ਤੇ ਜਦੋਂ ਇਹ ਤਿੰਨ ਸਾਲ ਸਾਧ ਸੰਗਤ ਅੱਗੇ ਪਿੱਛੇ ਹੋ ਜਾਵੇ, ਤੇ ਯਾਦ ਰੱਖਿਓ ਤੀਏ ਸਾਲ ਫਿਰ ਜਿਹੜਾ ਵਿਪਰ ਹੈ ਉਹ ਕੀ ਕਰਦਾ ਹੈ ਵੀ ਆਹ ਮਹੀਨਾ, ਇਸ ਮਹੀਨੇ ਦੇ ਵਿੱਚ ਤਾਰਾ ਡੁੱਬ ਗਿਆ, ਹੁਣ ਇਸ ਮਹੀਨੇ ਦੇ ਵਿੱਚ ਕੋਈ ਪ੍ਰੋਗਰਾਮ ਨਹੀਂ ਹੋਣਾ। ਤੇ ਸਾਧ ਸੰਗਤ ਉਹ ਇਸ ਹਿਸਾਬ ਦੇ ਨਾਲ ਉਹ ਮੁੜ ਕੇ ਦੁਬਾਰਾ ਸਾਰੀਆਂ ਡੇਟਾਂ ਸਾਧ ਸੰਗਤ ਉਹ ਟਿਕਾਣੇ ਤੇ ਲਿਆ ਦਿੰਦੇ ਨੇ, ਤੇ ਅਗਲੇ ਸਾਲ ਫਿਰ ਉਹੀ ਸਿਲਸਿਲਾ ਸ਼ੁਰੂ ਹੋ ਜਾਂਦਾ। ਇਹ ਮੈਂ ਬੇਨਤੀ ਤਾਂ ਕੀਤੀ ਹੈ ਸਾਧ ਸੰਗਤ, ਅਸਲ ਵਿੱਚ ਕਾਰਨ ਇਹ ਹੈ ਕਿ ਸਾਡਾ ਜਿਹੜਾ ਇਤਿਹਾਸ ਤੇ ਸਾਡੇ ਜਿਹੜੇ ਗੁਰਪੁਰਬ ਮਨਾਏ ਜਾ ਰਹੇ ਉਹ ਸਿੱਖਾਂ ਦੇ ਹੱਥ ਵਿੱਚ ਨਹੀਂ ਹੈ। ਕਾਰਨ ਇਹ ਹੈ ਕਿ ਸਿੱਖ ਕਿਤੇ ਸੁਚੇਤ ਨਾ ਹੋ ਜਾਣ, ਕਿਤੇ ਬੱਚਿਆਂ ਨੂੰ ਪਤਾ ਨਾ ਲੱਗ ਜਾਵੇ ਕਿ ਗੁਰੂ ਗੋਬਿੰਦ ਸਿੰਘ ਦਾ ਗੁਰਪੁਰਬ ਕਦੋਂ ਹੈ, ਗੁਰੂ ਨਾਨਕ ਸਾਹਿਬ ਦਾ ਕਦੋਂ ਹੈ। ਸਾਨੂੰ ਇੰਨਾ ਚਿਰ ਹੋ ਗਿਆ ਸਾਧ ਸੰਗਤ ਪ੍ਰਚਾਰ ਕਰਦਿਆਂ ਨੂੰ, ਮੁਆਫ ਕਰਨਾ, ਗੁਰੂ ਨਾਨਕ ਸਾਹਿਬ ਦਾ ਗੁਰਪੁਰਬ ਅਸੀਂ ਵੀ ਨਹੀਂ ਦੱਸ ਸਕਦੇ ਵੀ ਇਹ ਅਗਲੇ ਸਾਲ ਕਦੋਂ ਆਉਣ ਵਾਲਾ ਹੈ। ਇਸ ਸਾਲ ਜਿਹੜਾ ਮੂਹਰੇ ਗੁਰਪੁਰਬ ਆਉਣਾ, ਮੁਆਫ ਕਰਨਾ, ਸਾਨੂੰ ਵੀ ਨਹੀਂ ਪਤਾ ਹੈ।
ਉਹਦਾ ਕਾਰਨ ਇਹੀ ਹੈ ਕਿ ਜੇ ਇਹਨਾਂ ਨੂੰ ਪਤਾ ਲੱਗ ਗਿਆ, ਇਹ ਸਕੂਲਾਂ ਦੇ ਵਿੱਚ ਛੁੱਟੀ ਹੋਵੇਗੀ। ਦੂਜੀ ਗੱਲ ਹੈਗੀ ਹੈ, ਸਾਰੇ ਫਿਰ ਇਹ ਸਿੱਖ ਇਕੱਠੇ ਹੋਣਗੇ, ਇਹਨਾਂ ਵਿੱਚ ਭਾਈਚਾਰਾ ਵਧੇਗਾ, ਭਾਈਚਾਰਾ ਵਧਣ ਦੇ ਨਾਲ ਇਹਨਾਂ ਦੇ ਵਿੱਚ ਏਕਤਾ ਆਵੇਗੀ, ਏਕਤਾ ਆਉਣ ਦੇ ਨਾਲ ਇਹ ਸਾਰੇ ਇਕੱਠੇ ਹੋ ਜਾਣਗੇ, ਉਹ ਸਾਡੀ ਏਕਤਾ ਨੂੰ ਖਤਮ ਕਰ ਦੇਗਾ। ਬਸ ਕਾਰਨ ਸਿਰਫ ਇਹੀ ਹੈ। ਨਾ ਸਾਡੇ ਕੈਲੰਡਰ ਸਾਡੇ ਹੱਥ ਵਿੱਚ ਹੈ ਤੇ ਨਾ ਸਾਡਾ ਇਤਿਹਾਸ ਹੱਥ ਵਿੱਚ ਹੈ। ਤੁਸੀਂ ਪਟਨਾ ਸਾਹਿਬ ਦੀ ਧਰਤੀ ਤੇ ਗਏ ਹੋਵੋਗੇ, ਬਹੁਤ ਸਾਰੀ ਸੰਗਤ ਦਰਸ਼ਨ ਕਰਨ ਵਾਸਤੇ ਜਾਂਦੀ ਹੈ। ਜਿਹੜੇ ਗਏ ਉਹਨਾਂ ਨੂੰ ਪਤਾ, ਤੇ ਜਿਨ੍ਹਾਂ ਨੇ ਜਾਣਾ ਮੈਂ ਉਹਨਾਂ ਵਾਸਤੇ ਬੇਨਤੀ ਕਰਦੇ ਹਾਂ, ਤੁਸੀਂ ਜਦੋਂ ਪਟਨਾ ਸਾਹਿਬ ਜਾਓਗੇ ਨਾ ਜੀ, ਉੱਥੇ ਸਾਧ ਸੰਗਤ ਤੇ ਗੁਰਦੁਆਰਾ ਸਾਹਿਬ ਬਣਿਆ ਗਊ ਘਾਟ, ਪਟਨਾ ਸਾਹਿਬ ਧਰਤੀ ਤੇ ਗੁਰਦੁਆਰਾ ਸਾਹਿਬ ਹੈ। ਹੁਣ ਤੁਸੀਂ ਦੇਖੋ ਸਾਡੇ ਇਤਿਹਾਸ ਦੇ ਨਾਲ ਕਿੱਡਾ ਖਿਲਵਾੜ ਕੀਤਾ ਗਿਆ ਹੈ। ਸਾਡੇ ਇਤਿਹਾਸ ਨੂੰ ਕਿਵੇਂ ਸਾਧ ਸੰਗਤ, ਸਾਡੇ ਬੁੱਧੀਜੀਵ ਜਿਹਨੂੰ ਆਖਦੇ ਕਹਿੰਦੇ, ਉਹਨਾਂ ਨੇ ਅੱਖਾਂ ਮੀਚ ਕੇ ਸਾਧ ਸੰਗਤ ਉੱਥੇ ਗੁਰਦੁਆਰੇ ਬਣਾਏ ਹੋਏ ਆ। ਜਿਹੜਾ ਗਊ ਘਾਟ ਗੁਰਦੁਆਰਾ ਤੁਸੀਂ ਜਾਇਓ, ਉੱਥੇ ਇਤਿਹਾਸ ਲਿਖਿਆ ਹੋਇਆ ਵੀ ਜਿਹੜੀ ਇਹ ਗਾਂ ਹੈ, ਇਹ ਗੰਗਾ ਦੇ ਵਿੱਚੋਂ ਪਾਣੀ ਭਰ ਕੇ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਦਾ ਇਸ਼ਨਾਨ ਕਰਾਂਦੀ ਸੀ। ਉੱਥੇ ਇੱਕ ਕੁੰਡ, ਇੱਕ ਚੁਬੱਚਾ ਬਣਾਇਆ ਹੋਇਆ, ਇੱਥੇ ਆ ਕੇ ਉਹ ਇਸ਼ਨਾਨ ਕਰਾਂਦੀ ਸੀ। ਸਾਧ ਸੰਗਤ, ਕਿੱਡੀ ਹਾਸੋਹੀਣੀ ਗੱਲ ਹੈ। ਪੁੱਛਣ ਵਾਲਾ ਹੋਵੇ ਵੀ ਗਊ ਕਿਵੇਂ ਬੰਦੇ ਦਾ ਇਸ਼ਨਾਨ ਕਰਾ ਸਕਦੀ ਹੈ? ਇੱਕ ਗਾਂ ਪਸ਼ੂ ਹੈ, ਉਹ ਕਿਵੇਂ ਇਸ਼ਨਾਨ ਕਰਾ ਸਕਦੀ ਹੈ? ਕੀ ਉਹ ਮੂੰਹ ਦੇ ਵਿੱਚੋਂ ਉਲਟੀ ਕਰਦੀ ਹੋਵੇਗੀ? ਖਿਮਾ ਕਰਨਾ ਸਾਧ ਸੰਗਤ, ਉੱਥੇ ਇਤਿਹਾਸ ਲਿਖਿਆ ਹੋਇਆ, ਸਾਡੇ ਸਿੱਖ ਅੱਖਾਂ ਬੰਦ ਕਰਕੇ ਮੱਥਾ ਟੇਕਦੇ ਆ। ਕਦੇ ਕਿਸੇ ਨੇ, ਕਿਸੇ ਨਾ ਫਿਲਾਸਫਰ ਨੇ, ਨਾ ਇਤਿਹਾਸਕਾਰ ਨੇ ਕਦੇ ਪੁੱਛਣ ਦੀ ਜ਼ਰੂਰਤ ਨਹੀਂ ਕੀਤੀ ਵੀ ਤੂੰ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਦੇ ਨਾਲ ਐਡੀ ਗੱਪ ਕਹਾਣੀ ਜੋੜ ਕੇ ਬੈਠ ਗਿਆ, ਤੂੰ ਐਡਾ ਗੁਰਦੁਆਰਾ ਬਣਾ ਕੇ ਬੈਠ ਗਿਆ, ਉਹ ਭਲਿਆ ਦਸਤਾਂ ਸੇ ਦਸਤਾਂ ਦੇ, ਇਹ ਗਾਂ ਇਸ਼ਨਾਨ ਕਰਾਂਦੀ ਕਿੱਦਾਂ ਸੀ? ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਦਾ ਕਿੱਦਾਂ ਇਸ਼ਨਾਨ ਕਰਾਂਦੀ ਸੀ, ਸਾਨੂੰ ਤਾਂ ਦੱਸ ਦੇ। ਨਹੀਂ ਸਾਧ ਸੰਗਤ, ਮੈਂ ਖੁਦ ਜਾ ਕੇ ਪੁੱਛਿਆ ਤੇ ਜਿਹੜਾ ਉੱਥੇ ਦਾ ਪੁਜਾਰੀ ਸੀ ਉਹਨੇ ਉਸੇ ਵਕਤ ਸਾਧ ਸੰਗਤ ਤੋਂ ਆਪਣਾ ਕਿਨਾਰਾ ਕਰਕੇ ਦੌੜ ਗਿਆ।